ਕੌਡੀ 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 ਕੌਡੀ।
ਵੀ ਦਰਸ਼ਕ ਖੇਡ ਪ੍ਰੇਮੀ ਇਹ ਵੀਡੀਓ ਦੇਖਣਗੇ, ਅਸੀਂ ਸਾਰਿਆਂ ਨੂੰ ਦੱਸਣਾ ਚਾਹੁੰਦੇ ਹਾਂ ਕਿ ਜਿਹੜਾ ਕਿ ਸਾਡਾ ਕਬੱਡੀ ਕੱਪ ਹੋਣ ਜਾ ਰਿਹਾ ਸੀ ਪਿੰਡ ਜੰਡਪੁਰ ਦੋ ਤਿੰਨ ਫਰਵਰੀ ਨੂੰ, ਉਹ ਬਾਰਿਸ਼ ਦੇ ਕਾਰਨ ਅਸੀਂ ਕੈਂਸਲ ਕਰ ਰਹੇ ਹਾਂ ਫਿਲਹਾਲ ਦੀ ਘੜੀ, ਕਿਉਂਕਿ ਬਾਰਿਸ਼ ਦੇ ਕਾਰਨ ਗਰਾਊਂਡ ਦੇ ਹਾਲਾਤ ਆ ਜਿਹੜੇ ਤੁਸੀਂ ਦੇਖ ਸਕਦੇ ਹੋ ਵੀਡੀਓ 'ਚ ਵੀ ਗਰਾਊਂਡ ਬਹੁਤ ਬੁਰੇ ਤਰੀਕੇ ਨਾਲ ਖਰਾਬ ਹੋ ਚੁੱਕਿਆ। ਬੜੀ ਕੋਸ਼ਿਸ਼ਾਂ ਕਰੀਆਂ ਮੁੰਡਿਆਂ ਸਾਰੇ ਟੀਮ ਨੇ ਸਾਡੀ ਨਾਲ, ਤਰਪਾਲਾਂ ਵਗੈਰਾ ਪਾ ਕੇ ਅਸੀਂ ਸਾਰਾ ਕੋਸ਼ਿਸ਼ ਕੀਤੀ ਹੈ, ਪਰ ਫਿਰ ਵੀ ਬਾਰਿਸ਼ ਬਹੁਤ ਜ਼ਿਆਦਾ ਹੋਈ ਹੈ। ਤੇ ਸਾਰੇ ਜਿੰਨੇ ਵੀ ਦਰਸ਼ਕ ਖੇਡ ਪ੍ਰੇਮੀ ਆ, ਸਾਰਿਆਂ ਨੂੰ ਅਸੀਂ ਦੱਸਣਾ ਚਾਹੁੰਦੇ ਹਾਂ ਕਿ ਦੋ ਤਿੰਨ ਫਰਵਰੀ ਵਾਲਾ ਜਿਹੜਾ ਸਾਡਾ ਕਬੱਡੀ ਕੱਪ ਹੈ, ਉਹ ਅਸੀਂ ਕੈਂਸਲ ਕਰ ਰਹੇ ਹਾਂ ਤੇ ਆਉਣ ਵਾਲੇ ਦਿਨਾਂ 'ਚ ਤੁਹਾਨੂੰ ਨਵੀਆਂ ਡੇਟਾਂ ਜਲਦ ਦੱਸਾਂਗੇ। ਤੇ ਸਾਰਿਆਂ ਨੂੰ ਫੇਰ ਦੱਸਿਆ ਜਾਂਦਾ, ਦੋ ਤਿੰਨ ਫਰਵਰੀ ਵਾਲਾ ਸਾਡਾ ਜਿਹੜਾ ਕਬੱਡੀ ਮਹਾਕੁੰਭ ਹੋਣ ਜਾ ਰਿਹਾ ਸੀ ਪਿੰਡ ਜੰਡਪੁਰ, ਉਹ ਫਿਲਹਾਲ ਅਸੀਂ ਕੈਂਸਲ ਕਰ ਰਹੇ ਹਾਂ ਤੇ ਆਉਣ ਵਾਲੇ ਦਿਨਾਂ 'ਚ ਤੁਹਾਨੂੰ ਨਵੀਆਂ ਡੇਟਾਂ ਜਲਦੀ ਦੱਸਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਸੇ ਤਰ੍ਹਾਂ ਕਬੱਡੀ ਦੀਆਂ ਘੈਂਟ ਵੀਡੀਓਜ਼ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ, ਤਾਂ ਜੋ ਤੁਹਾਨੂੰ ਟਾਈਮ ਨਾਲ ਨਵੀਂ ਤੋਂ ਨਵੀਂ ਅਪਡੇਟ ਮਿਲ ਸਕੇ। ਧੰਨਵਾਦ ਜੀ।